ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਭੈਣੇ।
ਹੋਰ ਕਿਵੇਂ ਹੋ?
ਠੀਕ ਆ ਭੈਣੇ।
ਲੈ, ਸੂਟ ਦਿਖਾ ਦੇ, ਵਧੀਆ ਦਿਖਾਈ। ਉਹ ਛੁੱਟੀਆਂ ਕੱਟਣ ਆਈਆਂ ਹੋਈਆਂ ਨੇ ਕੁੜੀਆਂ, ਦੋ ਦੋ ਸੂਟ ਦੇ ਦੂੰਗੀ।
ਆ ਦੇਖੋ ਭੈਣੇ, ਆ ਭੈਣੇ ਤਾਂ ਵਧੀਆ ਨੇ।
ਮੈਨੂੰ ਵਧੀਆ ਜਿਹੇ ਦਿਖਾਈ ਚੰਗਾ ਸੂਟ ਭੈਣੇ।
ਆ ਦੇਖੋ ਭੈਣੇ, ਆ ਦੋਨੇ ਸੂਟ ਕਿੰਨੇ ਘੈਂਟ ਨੇ।
ਸੂਟ ਤਾਂ ਸੋਹਣੇ ਨੇਗੇ, ਦੋ ਦੋ ਸੂਟ ਦੇ ਦੂੰ। ਮੈਂ ਕਿਹਾ ਚੱਲ ਕੁੜੀਆਂ ਆਈਆਂ ਹੋਈਆਂ ਨੇ, ਛੁੱਟੀਆਂ ਕੱਟਣ ਆਈਆਂ ਨੇ। ਰੰਗ ਤਾਂ ਸੋਹਣਾ ਗਾ ਸੂਟਾਂ ਦਾ। ਆ ਵੀ ਦਿਖਾਈ। ਉੱਤੋਂ ਦਿਖਾ ਦੇ ਭਾਈ ਹੋਰ ਕੋਈ ਸੂਟ।
ਇਹ ਤੋਂ ਇਹਨਾਂ ਦੋਨਾਂ ਤੋਂ ਸੋਹਣਾ ਨਹੀਂ ਮਿਲਣਾ ਭੈਣੇ ਤੈਨੂੰ ਸੂਟ ਕੋਈ। ਆਹ ਦੇਖੋ।
ਆਹੇ ਜਿਹੇ ਨਾ ਦਿਖਾ, ਇਹੋ ਜਿਹੇ ਤਾਂ ਰੰਗ ਹੈਗੇ ਨੇ, ਇਹੋ ਜਿਹੇ ਰੰਗ 'ਚ ਦਿਖਾ ਦੇ ਭਾਈ ਕੋਈ ਹੋਰ ਜਿਹੜੇ ਸੋਹਣੇ ਜਿਹੇ ਹੋਣ। ਇਹੋ ਜਿਹਾ ਰੰਗ ਉਹਨਾਂ ਨੇ ਪਾਇਆ ਨਹੀਂ ਕਦੇ।
ਆਹ ਕਿਵੇਂ ਭੈਣੇ?
ਇਹ ਪੁਰਾਣੇ ਦਰਵਾਜ਼ੇ ਦਿਖਾ, ਇਹੋ ਜਿਹੇ ਦਿਖਾ ਜਿਹੜੇ ਦੋ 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 ਸੂਟ ਦੇਣੇ ਨੇ ਮੈਂ। ਇੱਕ ਇਹੋ ਜਿਹੇ ਰੰਗ ਦੇ ਦਿਖਾ ਦੇ ਭਾਈ, ਸੋਹਣੇ ਸੋਹਣੇ ਜਿਹੇ ਕੱਢ, ਇੱਧਰੋਂ ਜਿਹੇ ਨਾ ਕੱਢ।
ਆਹ ਕਿਵੇਂ?
ਹਾਂ, ਲਿਆ ਭਾਈ। ਇਹਦੇ ਨਾਲ ਪਲੇਨ ਹੀ ਚੁੰਨੀ ਆ ਭਾਈ?
ਹਾਂ ਭੈਣੇ।
ਤੇ ਫੁੱਲ ਬੁੱਟੀ ਨਹੀਂ ਛਾਪੀ ਹੋਈ? ਹਾਂ, ਛਾਪੇ ਹੋਈ। ਰੰਗ ਤਾਂ ਸਾਰੇ ਸੋਹਣੇ ਨੇ। ਆਹ ਸੂਟ ਪਸੰਦ ਆਇਆ ਮੈਨੂੰ ਬਰਾਊਨ ਜਿਹਾ। ਆਹ ਕਿੰਨੇ ਦਾ ਭਾਈ?
ਇਹ ਤੁਹਾਨੂੰ ਮਿਲ ਜੂਗਾ 1000 ਦੀ ਰੇਂਜ 'ਚ ਜੀ।
ਘੱਟ ਕਰ ਲੈ, 1000 ਲੱਖ ਤੇਰੇ ਤੇ ਇੱਥੋਂ ਹੀ ਕੱਪੜਾ ਲੈਣ ਆਉਣੇ ਆ, ਦੱਸ ਹੋਰ ਕਿਸੇ ਦੇ ਜਾਣੇ ਆਂਗੇ? ਪੂਰੇ ਪਿੰਡ 'ਚ ਦੇਖ ਲੈ ਦੋ ਤਿੰਨ ਦੁਕਾਨਾਂ ਨੇ, ਤੇ ਇੱਥੋਂ ਆਉਣੇ ਕੱਪੜਾ ਲੈਣ। ਭਾਈ ਨਵਾਂ ਮਾਲ ਨਹੀਂ ਆਇਆ ਹੈਗਾ? ਕੱਲ ਵੀਡੀਓ ਜੀ ਪਾ ਰੱਖੀ ਸੀਗੀ।
ਆ ਕੱਲ੍ਹ ਹੀ ਆਇਆ ਭੈਣੇ।
ਹੋਰ ਮੈਨੂੰ ਆਇਆ ਸੀ ਮੈਂ ਚੱਲ ਇੱਕ ਪ੍ਰਿੰਟਰ ਲੈ ਲੂੰਗੀ, ਇੱਕ ਕਢਾਈ ਵਾਲਾ ਲੈ ਲੂੰ, ਇੱਕ ਆਉਣ ਜਾਣ ਨੂੰ, ਇੱਕ ਘਰੇ ਪਾ ਲਿਆ ਕਰਨਗੀਆਂ ਕੁੜੀਆਂ। ਪ੍ਰਿੰਟਰ ਦਿਖਾ।
ਚੜਾ ਦੇ ਭੈਣੇ।
ਨਵਾਂ ਮਾਲ ਆਇਆ ਭਾਈ ਇਹ?
ਹਾਂ ਭੈਣੇ, ਅੱਜ ਤੇ ਕਢਾਈ ਆ।
ਹੋਰ ਦਿਖਾ ਭਾਈ ਕੋਈ ਵਧੀਆ ਜਿਹਾ।
ਆਹ ਕਿਵੇਂ ਭੈਣੇ? ਆ ਵੀ ਭੈਣੇ ਨਵਾਂ ਹੀ ਆ।
ਆਹ ਫੁੱਲ ਵਰਗੀ ਆ। ਉਹ ਦਿਖਾਈ ਭਾਈ, ਸੋਹਣੇ ਜਿਹੇ ਦਿਖਾ ਦੇ ਕੋਈ ਉਹ ਵਧੀਆ ਦਿਖਾਈ।
ਉਹ ਵਾਲੇ। ਆ ਦੇਖੋ ਭੈਣੇ, ਕਿੰਨਾ ਸੋਹਣਾ ਹੈਗਾ ਸੂਟ।
ਮੈਚਿੰਗ ਨਹੀਂ ਹੈਗਾ, ਮੈਚਿੰਗ ਅੱਛਾ।
ਮੈਚਿੰਗ ਵਰਕ ਦਿਖਾਉਣੇ ਭੈਣੇ?
ਹਾਂ ਭਾਈ, ਨਾਲੇ ਰੇਟ ਠੀਕ ਲਾਇਆ ਕਰ। ਹੋਰ ਆਹ ਦਿਖਾਈਂ ਭਾਈ, ਜਿਹੜਾ ਦੂਜੇ ਨੰਬਰ ਤੇ ਪਿਆ ਪੀਲਾ ਜਿਹਾ।
ਆਹ ਭੈਣੇ?
ਹਾਂ। ਇਹਦੇ ਨਾਲ ਦਾ ਨਹੀਂ ਹੈਗਾ ਭਾਈ ਕੋਈ ਹੋਰ? ਮੈਂ ਹੀ ਲੈ ਲੈਂਦੇ ਹਾਂ।
ਇਹਨਾਂ ਦਾ ਭੈਣੇ।
ਇਹਦੇ ਨਾਲ ਨਹੀਂ ਕੋਈ ਪਲੇਨ ਬਾਟਮ?
ਨਾ ਭੈਣੇ। ਆਹ ਕਿਵੇਂ ਨੇ ਭੈਣੇ? ਅਰੇ ਇਹਦੇ ਵੱਡੇ ਵੱਡੇ ਫੁੱਲ ਪਾਤੇ ਹੋਏ ਨੇ ਬਾਜੂ ਨੂੰ।
ਸੂਟ ਤਾਂ ਖੈਰ ਸੋਹਣੇ ਨੇਗੇ। ਆਹ ਦੇ ਦੇ ਭਾਈ ਇੱਕ। ਇੱਕ ਤਾਂ ਆਹ ਦੇ ਦੇ।
ਇਹਦੇ ਨਾਲ ਇੱਕ ਹੈਗਾ ਜੀ।
ਆਹ ਦੇ ਦੇ ਫਿਰ ਭਾਈ। ਤੈਨੂੰ ਉਹੀ ਤਾਂ ਕਹੀ ਜਾਂਦੀ ਆ ਮੈਂ, ਹੈਗਾ ਜਨਾ। ਨਾ ਮੈਂ ਚੁੰਨੀਆਂ ਜੇ ਕਿਹੜਾ ਸਾਂਭਦੀਆਂ ਨਹੀਂ ਆ, ਤੇ ਇੱਥੋਂ ਹੀ ਲੈ ਕੇ ਗਈ ਸੀ। ਇਹਦੇ ਨਾਲ ਦੇ ਇੱਕੋ ਜਿਹੇ ਦੇ ਦੇ ਭਾਈ, ਕੁੜੀਆਂ ਨੂੰ ਇੱਕੋ ਜਿਹੇ ਦੇ ਦੂੰਗੀ, ਫਿਰ ਦਰਾਂਤ ਕਰਦੀਆਂ ਨੇ, ਉਹਨੂੰ ਸੋਹਣਾ ਆ ਗਿਆ, ਇਹਨੂੰ ਵਧੀਆ ਨਹੀਂ ਆਇਆ।
ਆ ਦੇ ਭੈਣੇ, ਆ ਦੇ। ਬਸ ਰੰਗ ਹੀ ਲੱਗੇ ਹੁਣ, ਡਿਜ਼ਾਈਨ ਇੱਕੋ ਭੈਣੇ।
ਹਾਂ, ਡਿਜ਼ਾਈਨ ਤਾਂ ਤੂੰ ਭਾਈ ਰੇਟ ਸਹੀ ਲਾ ਲਿਆ ਕਰ, ਦੇਖ ਲੈ, ਤੇਰੇ ਪੈਸੇ ਤੇਰੇ ਉਹਦੀ ਭਜਾ ਦਿਆ ਕਰਾਂਗੇ ਅਸੀਂ। ਐ ਤੂੰ ਸਾਡੇ ਉਧਾਰ ਦਾ ਨਾ ਸੋਚ ਕਰੀਂ ਚੰਗਾ, ਸਾਡੇ ਪੈਸੇ ਦੀ ਭੋਰਾ ਸੋਚ ਨਾ ਕਰੀਂ ਤੂੰ। ਅਸੀਂ ਜਿਵੇਂ ਮੈਂ ਲੈ ਕੇ ਗਈ ਹਾਂ ਕੱਪੜਾ, ਤੇਰੇ ਪੂਰੇ ਟਾਈਮ ਨਾਲ ਤੈਨੂੰ ਪੈਸੇ ਦੇ ਕੇ ਜਾਊਂ। ਅੱਧੇ ਜੇ ਤਾਂ ਮੈਂ ਅੱਜ ਹੀ ਦੇ ਜੂੰਗੀ, ਅੱਧੇ ਮੈਂ ਬਾਅਦ ਚ ਦੇ ਕੇ ਜਾਊਂਗੀ ਜਦੋਂ ਜੀਰੀ ਦੀ ਸੀਜ਼ਨ ਲੱਗ ਗਿਆ।
ਜਿੰਨਾ ਚਿਰ ਭੈਣੇ ਤੂੰ ਨੀ ਸੂਟ ਚੱਕਦੀ, ਓਨਾ ਚਿਰ ਤਾਂ ਭੈਣੇ ਉਹ ਨਹੀਂ, ਉੱਥੇ ਤੇਰੇ ਸੂਟ ਨਹੀਂ ਚੱਕਦੇ।
ਚੱਲ। ਇੱਕ ਮੈਂ ਲੈ ਲੂੰ ਚੱਲ ਆਪਦੇ ਵਾਸਤੇ। ਹੋਰ ਆ ਮੇਰੇ ਕੋਲ ਕਿਹੜਾ ਹੈਗੇ ਨੇ ਪਾਉਣ ਨੂੰ ਹੁਣ ਘਰੇ, ਆਹੀ ਨੇਗੇ। ਲੈ ਭਾਈ, ਆਹ ਕਰ ਦੇ ਸੂਟ।
ਕਿਹੜੇ ਕਿਹੜੇ ਲੈ ਕੇ
ਆਹ ਕਰ ਦੇ ਭਾਈ ਤਿੰਨ, ਆਹ ਕਰ ਦੇ ਦੋ, ਆਹ ਕਰ ਦੇ।
ਇਹਦਾ ਤਾਂ ਭੈਣੇ ਹੁਆ 750 ਭੈਣੇ।
750 ਦਾ ਇਹ?
ਹੋਰ ਭੈਣੇ।
ਲੋੜਾ ਆ ਗਿਆ।
ਉਦੋਂ ਬਾਅਦ ਚ ਆਹ ਦੋਨੇ ਸੂਟ ਹੈਗੇ ਨੇ, ਦੋਨੇ ਸੂਟ ਤੁਹਾਨੂੰ 1000 ਵਿੱਚ ਮਿਲ ਜਾਣਗੇ।
ਲੈ, ਇਹਦੇ ਵਿੱਚ ਕੱਪੜੇ ਦਾ ਕੀ ਫਰਕ ਹੈ?
ਇਹ ਡੈਣ ਲੱਗ ਗਿਆ ਭੈਣੇ। ਰੰਗ ਤਾਂ ਵੱਧ ਨਾ।
ਚੱਲ ਤੂੰ ਆ ਦੋਨਾਂ ਦੇ ਕਿੰਨੇ ਹੋ ਗਏ?
1800 ਹੋ ਗਿਆ ਭੈਣੇ ਪੂਰਾ।
ਆ ਦੋਨੇ ਦੇ ਕਿੰਨੇ ਹੋ ਗਏ?
1750। ਆ ਹੈਗੇ ਇੱਕ 500 ਦਾ, 550 ਦਾ, ਆ 500 ਦਾ।
ਚੱਲ ਭਾਈ, ਇਹਨਾਂ ਦੋਨਾਂ ਨੂੰ ਤਾਂ ਅੱਡ ਰੱਖ ਦੇ। ਇੱਕ ਮੈਨੂੰ ਆ ਪਸੰਦ ਆਇਆ ਤੀ ਭਾਈ, ਆ ਤਿੰਨ ਤਾਂ ਲੈ ਲੈ ਪੱਕੇ।
ਸਾਢੇ
ਇਹਦੇ ਨਾਲ ਦਾ ਜੇ ਹੋਰ ਜੇ ਮਿਲ ਜੇ ਬਰਾਊਨ ਕਲਰ ਦਾ ਇੱਕ, ਦੋਨਾਂ ਨੂੰ ਬਰਾਊਨ ਹੀ ਦੇ ਦੂੰਗੀ। ਚੱਲ ਭਾਈ, ਆਹ ਦਿਖਾ ਦੇ ਇਹਦੇ ਨਾਲ ਦਾ ਇੱਕ ਹੋਰ। ਇੱਕ ਤਾਂ ਆਹ ਪਾ ਲੂਗੀ, ਇੱਕ ਕੁੜੀ ਦਾ ਮੇਰਾ ਰੰਗ ਪੱਕਾ ਗਾ, ਉਹ ਤਾਂ ਚੱਲ ਆਹੀ ਪਾ ਲੂ ਵੱਡੀ ਦਾ। ਛੋਟੀ ਦੇ ਵਾਸਤੇ ਸੋਹਣਾ ਜਿਹਾ ਦਿਖਾ ਦੇ, ਉਹ ਤਾਂ ਪਾ ਲੈਂਦੀ, ਉਹਦਾ ਰੰਗ ਸਾਫ਼ ਹੈ।
ਤੂੰ ਦੇਖ ਭਾਈ, ਆਹ ਹੋ ਗਿਆ ਆਪਣੇ ਨਾਭੀ ਦਾ।
ਹੈਗਾ ਤਾਂ ਇੱਕੋ ਜਿਹਾ ਡਿਜ਼ਾਈਨ ਨੇ ਨਾ ਭਾਈ। ਸੋਹਣਾ ਗਾ ਸੂਟ ਤਾਂ ਇਹ ਵੀ। ਚਲ ਉਹ ਤਾਂ ਇਹ ਪਾ ਲੂ, ਕੱਪੜਾ ਵੀ ਵਧੀਆ ਸੌਫਟ ਹੈਗਾ ਨਾਲੇ, ਉਹ ਪੋਲੇ ਹੀ ਭਾਲਦੀਆਂ ਨੇ। ਚੱਲ ਭਾਈ, ਆਹ ਪਾ ਦੇ ਵਿੱਚ।
ਆ ਹੋਰ ਤਾਂ ਨਹੀਂ ਕਰਨਾ ਕੋਈ ਭੈਣੇ ਮੈਂ?
ਨਾ ਭਾਈ, ਹੋਰ ਨਹੀਂ ਕਰਨਾ ਹੈਗਾ।
ਵੇ ਭਾਈ।
ਹਾਂ ਭੈਣੇ।
ਆ ਇੱਕ ਤਾਂ ਮੇਰਾ ਸੂਟ ਹੋ ਗਿਆ ਹਨਾ, ਦੇ ਹੋ ਗਏ ਦੋ ਦੋ, ਪੰਜ ਸੂਟ ਹੋ ਗਏ ਹਨਾ?
ਨਾ ਭੈਣੇ, ਇੱਕ ਆਹ ਸੀ।
ਹਾਂ, ਪੰਜ ਹੋ ਗਏ।
ਹਾਂ ਭੈਣੇ। ਹੋਰ ਤਾਂ ਨਹੀਂ ਕਰਨਾ ਭੈਣੇ?
ਨਾ ਭਾਈ, ਹੋਰ ਤਾਂ ਨਹੀਂ ਕਰਨੇ ਹੈਗੇ। ਨੂੰਹ ਤਾਂ, ਬਹੂ ਤਾਂ ਗਈ ਹੋਈ ਆ ਆਪਦੇ ਪੇਕੀ, ਉੱਥੋਂ ਹੀ ਲਿਆਊਗੀ। ਹੋਰ ਜਵਾਕ ਵੀ ਗਏ ਹੋਏ ਨੇ ਉਹਨਾਂ ਨਾਨਕੀ, ਉੱਥੋਂ ਹੀ ਲਿਆਊਗੀ ਸੂਟ। ਹੁਣ ਹਿਸਾਬ ਕਰ ਦੇ ਬਈ ਸਾਰਾ, ਨਾਲੇ ਮੈਨੂੰ ਪਿਛਲਾ ਦੱਸ ਦੀ ਕਿਹੋ ਜਿਹਾ, ਕਿੰਨਾ ਕੁ ਹਿਸਾਬ ਹੈਗਾ।
ਪਿਛਲਾ ਭੈਣੇ ਹੈਗਾ ਸੀ ਆਪਣਾ 2500, 2500।
2500?
ਹਾਂ ਭੈਣੇ।
2500 ਕਿਹੜਾ ਕਿਹੜਾ ਭਾਈ?
ਇੱਕ ਤਾਂ ਦੋ ਤਾਂ ਤੁਸੀਂ ਰੁਮਾਲੇ ਲੈ ਕੇ ਗਏ ਸੀ।
ਕਿੰਨੇ ਕਿੰਨੇ ਦੇ ਸੀ?
250-250 ਦੇ।
ਅੱਛਾ।
300 ਦਾ ਹੋ ਗਿਆ ਭੈਣੇ। ਇੱਕ ਤੁਸੀਂ ਸੂਟ ਲੈ ਕੇ 1200 ਭੈਣੇ।
ਇੱਕ ਨੂੰਹ ਲੈ ਗਈ ਸੀ ਸੱਚ ਵੀ ਸੂਟ।
ਹਾਂ ਭੈਣੇ। ਇੱਕ ਹੋਰ ਲੈ ਕੇ ਗਏ ਸੀ।
1200 ਦਾ ਲਾਇਆ ਭਾਈ ਸੂਟ।
ਹਾਂ ਭੈਣੇ, ਇੱਕ ਹੋਰ ਨਹੀਂ ਲੈ ਕੇ ਗਏ ਸੀ ਤੁਸੀਂ ਕੱਪੜਾ ਬਾਬੇ ਦਾ?
ਅੱਛਾ, ਉਹ ਤਾਂ ਪਤਾ ਮੈਨੂੰ, ਬਾਵੇ ਰੰਗ ਦਾ ਕੱਪੜਾ।
ਹਾਂ ਭੈਣੇ।
ਤੇ ਸੂਟ ਤਾਂ 1200 ਦਾ ਲਾਇਆ ਹੈ, ਤਾਂ ਪ੍ਰਿੰਟਡ ਸੀਗਾ ਪਾਉਣ ਨੂੰ ਦੱਸ। ਤਾਂ ਗਰਮੀਆਂ ਚ ਪਾਉਣ ਨੂੰ ਲੈਤਾ ਗਾ ਊਂ।
ਭੈਣੇ, ਫਿਟਦਾ ਨਹੀਂ ਸੀ।
ਫਿਟਦਾ ਨਹੀਂ ਹੈ ਫਿਰ।
ਮੈਂ ਆਪਣਾ 800 ਵਾਲਾ ਸੂਟ ਲੈਂਦੇ ਸੀ ਭੈਣੇ।
800 ਵਾਲਾ ਤਾਂ ਭਾਈ ਠੀਕ ਆ, ਉਹ ਤਾਂ ਵਧੀਆ ਪਿਆ। ਜਿਹੜਾ 1200 ਦਾ ਲੈ ਕੇ ਗਈ ਸੀ ਤਾਂ ਦੋ ਧੋਆ ਵੀ ਨਹੀਂ ਪਿਆ ਹੈਗਾ, ਤਾਂ ਸਾਰਾ ਖਰਾਬ ਹੋ ਗਿਆ।
ਤੁਸੀਂ ਹੱਥ ਨਾਲ ਧੋਇਆ ਕਰੋ ਭੈਣੇ।
ਹੱਥਾਂ ਨਾਲ ਹੀ ਧੋਣੇ ਆ, ਮਸ਼ੀਨ ਤਾਂ ਖਰਾਬ ਹੋ ਗਈ ਸੀਗੀ ਕੱਲ, ਹੱਥਾਂ ਨਾਲ ਹੀ ਧੋਤੇ ਸੀਗੇ ਕੱਪੜੇ।
ਉਹ ਤੁਸੀਂ ਧੁੱਪੇ ਨਾ ਪਾਇਆ ਕਰੋ, ਸੁਕਾਉਣ ਚ ਪਾਇਆ ਕਰੋ।
ਚੱਲ ਹੁਣ ਜਿਹੜਾ ਹੁਣ ਬਿੱਲ ਬਣਿਆ ਉਹ ਤਾਂ ਦੇਣਾ ਹੀ ਪਊਗਾ। ਚੱਲ ਭਾਈ ਦੱਸ ਹੁਣ ਕਿੰਨਾ ਹੋਊਗਾ ਪੂਰਾ ਸਾਰਾ, ਮੈਨੂੰ ਕਰ ਦੇ।
ਇਹਨਾਂ ਨੂੰ ਮਿਲਾ ਕੇ ਤੇ ਆਪਣਾ
ਅੱਜ ਮੈਂ ਭਾਈ ਅੱਧੇ ਦੇ ਕੇ ਜਾਊਂਗੀ।
5000 ਹੋ ਗਿਆ ਸਾਰਿਆਂ ਨੂੰ ਮਿਲ ਕੇ।
ਅੱਛਾ, 5000 ਹੋ ਗਿਆ। ਚੱਲ। ਲੈ ਭਾਈ, ਆਹ ਤੁਹਾਡਾ ਹੋ ਗਿਆ 1500 ਤੇ ਆਹ ਹੋ ਗਿਆ 2500, ਆਹ ਹੋ ਗਿਆ 2000 ਹੋ ਗਿਆ ਭਾਈ। ਬਾਕੀ ਮੈਂ ਬਾਅਦ ਚ ਦੇ ਕੇ ਜਾਊਂਗੀ ਭਾਈ। ਗਿਣ ਲੈ ਭਾਈ।
17 ਨੇ ਭੈਣੇ।
ਚੱਲ ਆ ਲੈ। ਪੂਰਾ 2000 ਕਰਤਾ ਵੀ, 3000 ਰਹਿ ਗਏ, ਮੈਂ ਆਪੇ ਦੇ ਕੇ ਜਾਊਂਗੀ। ਤੂੰ ਸਾਡੇ ਉਹ ਤਾਂ ਹਿਸਾਬ ਦਾ ਫਿਕਰ ਨਾ ਕਰੀਂ, ਕਿਸੇ ਨੂੰ ਦੱਸੀ ਦੁੱਸੀ ਨਾ। ਚੰਗਾ, ਮੈਂ ਆਪੇ ਦੇ ਕੇ ਜਾਊਂਗੀ, ਸਾਰਾ ਹਿਸਾਬ ਆਪੇ ਕਰਕੇ ਜਾਊਂਗੀ ਬਿੱਲ। ਆ ਹੁਣ ਜੀਰੀ ਜੀ ਲੱਗਣ ਵਾਲੀ ਹੈ, ਜੀਰੀ ਦੀ ਖਾਸ ਤਾਂ ਆਉਣ ਵਾਲੀ ਹੈ, ਸੀਜ਼ਨ ਆਉਣ ਲੱਗਾ, ਫਿਰ ਦੇ ਕੇ ਜਾਊਂਗੀ ਜਦੋਂ ਜੀਰੀ ਲੱਗੂਗੀ।
ਆਓ ਭੈਣੇ।
ਲੈ ਭਾਈ। ਕੁੜਤੇ ਪਜਾਮੇ ਵੀ ਲਿਆ ਰੱਖੇ ਨੇ ਬਈ?
ਹਾਂ ਭੈਣੇ।
ਅੱਛਾ, ਕਿੰਨੇ ਕਿੰਨੇ ਰੇਂਜ ਨੂੰ ਨੇ ਘਰੇ ਪਾਉਣ ਨੂੰ? ਵਧੀਆ ਚ ਹੋਣ ਭਾਵੇਂ।
ਊਂ ਤਾਂ ਮਿਲ ਜਾਣਗੇ ਤੁਹਾਨੂੰ 250 ਚ, ਜੇ ਸਟਿਚਿੰਗ ਕਰਵਾਉਣਾ ਤਾਂ ਤੁਹਾਨੂੰ ਮਿਲ ਜੂਗਾ ਪੂਰਾ 300 ਚ।
ਅੱਛਾ।
ਪਰ
ਭੈਣੇ, 70 ਤਾਂ ਪਿਛਲਾ ਰਹਿੰਦਾ, 2500, 2500 ਹੁਣ ਹੋ ਗਿਆ, 2000 ਤਾਂ ਦੇ ਆਂਦੀ ਭੈਣੇ।
ਬਈ ਉਹ ਦੇਖ ਲੈ, ਹੁਣ ਤੈਨੂੰ ਪਤਾ ਹੀ ਹੈਗਾ ਕਿਹੜਾ ਕਹਾਉਣ ਨੂੰ ਜੀ ਕਰਦਾ ਗਾ, ਕਬੀਲਦਾਰੀਆਂ ਨੇ ਖਾ ਰੱਖਿਆ ਭਾਈ। ਹੁਣ ਤੈਨੂੰ ਪਤਾ ਹੀ ਹੈਗਾ, ਮੈਂ ਤਾਂ ਜਵਾਕ ਆ ਰਹੇ ਨੇ ਕੁੜੀਆਂ ਦੇ, ਕਿ ਉਹਨਾਂ ਨੂੰ ਚੱਲ ਖਾਣ ਪੀਣ ਨੂੰ ਲੈ ਜੂੰਗੀ ਕੁਛ। ਅੱਜ ਤੇ ਸਹੁੰ ਲੱਗੇ ਮੇਰੇ ਬਟੂਆ ਖਾਲੀ ਹੋ ਗਿਆ, ਮੈਂ ਚੱਲ ਕੁਛ ਖਾਣ ਪੀਣ ਨੂੰ ਲੈ ਜੂੰਗੀ, ਉਹ ਵੀ ਉਧਾਰ ਲੈ ਕੇ ਜਾਊਂਗੀ ਭਾਈ। ਉਹ ਝਾਕਣਗੇ ਕੁਛ ਖਾਣ ਨੂੰ ਲਈ, ਮੈਂ ਤਾਂ ਉਹਨਾਂ ਨੂੰ ਕਹਿ ਕੇ ਆਈ ਸੀ ਮੈਂ ਖਾਣ ਨੂੰ ਲੈ ਕੇ ਆਊਂਗੀ। ਤੇ ਬਾਕੀ ਉਹ ਦੁੱਧ ਵਾਲਾ ਹਿਸਾਬ ਬਾਹਲੀ ਲੇਟ ਕਰਦਾ ਭਾਈ। ਮੈਂ ਜਦੋਂ ਉਹਨੂੰ ਮੈਂ ਕਹਿਣੀ ਆ ਕਿ ਵੀ ਹਿਸਾਬ ਛੇਤੀ ਕਰਕੇ ਜਾਇਆ ਕਰ, ਫਿਰ ਉਹ ਲੇਟ ਕਰਦਾ ਹਿਸਾਬ। ਜਦੋਂ ਮੈਨੂੰ ਦੁੱਧ ਵਾਲੇ ਤੋਂ ਪੈਸੇ ਮਿਲ ਗਏ ਭਾਈ, ਮੈਂ ਤੈਨੂੰ ਉਦੋਂ ਹੀ ਦੇ ਕੇ ਜਾਊਂਗੀ। ਨਾਲੇ ਮੇਰੀ ਪੈਨਸਲ ਆਉਣ ਵਾਲੀ ਹੈ, ਫਿਰ ਮੈਂ ਪੈਨਸਲ ਦੇ ਪੈਸੇ ਦੇ ਜੂੰਗੀ ਭਾਈ। ਠੀਕ ਹੈ ਭਾਈ? 500 ਕੁ ਭਾਈ ਤੈਨੂੰ ਮੈਂ ਪੈਨਸਲ ਚੋਂ ਦੇ ਦਿਆ ਕਰੂੰਗੀ, ਤੇਰੇ ਐਂ ਐਂ ਕਰਕੇ ਮੈਂ ਮਹੀਨੇ ਭਰ ਲਾ ਦਿਆ ਕਰੂੰਗੀ। ਹੁਣ ਤੈਨੂੰ ਪਤਾ ਹੀ ਹੈ, ਦੁੱਖ ਸੁੱਖ ਤਾਂ ਬਾਹਰ 'ਚ ਹੀ ਆਇਆ ਬੈਠਾ ਹੁੰਦਾ ਗਾ। ਤੇ ਹੁਣ ਤੇਰੇ ਮੈਂ ਦੇ ਕੇ ਉਹ ਸ਼ਾਬਾਸ਼ ਤੇਰੇ ਜਿਹੜਾ ਤੂੰ ਇੰਨਾ ਚਿਰ ਖੜ ਗਿਆ। ਹੁਣ ਤਾਂ ਹੀ ਤਾਂ ਅਸੀਂ ਸੁਨਾਮ ਨਹੀਂ ਜਾਂਦੇ, ਉਹਨਾਂ ਨੂੰ ਪੂਰਾ ਉਹ ਕਰਨਾ ਪੈਂਦਾ, ਉਹ ਤਾਂ ਉਧਾਰ ਵੀ ਨਹੀਂ ਲੈਂਦੇ ਹੈਗੇ ਨਾਲੇ। ਹੁਣ ਬਹੁਤ ਵਧੀਆ ਕਿ ਤੇਰੇ ਮੈਂ ਦੇ ਕੇ ਜਾਊਂਗੀ ਬਈ ਪੈਸੇ, ਤੂੰ ਸਾਡੇ ਪੈਸੇ ਦੀ ਫਿਕਰ ਭੋਰਾ ਨਾ ਕਰੀ ਚੰਗਾ, ਤੇਰੇ ਮੈਂ ਹੌਲੀ ਹੌਲੀ ਤਾਰ ਦੂੰਗੀ। ਹੋਰ ਮੈਂ ਤੇ ਸ਼ਾਬਾਸ਼ ਜਿਹੜੇ ਤੂੰ ਇੰਨਾ ਟਾਈਮ ਖੜ ਗਿਆ ਨਹੀਂ, ਤਾਂ ਹੀ ਤਾਂ ਅਸੀਂ ਸੁਨਾਮ ਨਹੀਂ ਜਾਂਦੇ। ਤੇ ਪੈਸੇ ਕਿਹੜਾ ਰੋਜ਼ ਹੀ ਘਰੇ ਹੁੰਦੇ ਨੇਗੇ। ਹੋਰ ਭਈ ਦੁੱਖ ਸੁੱਖ ਦਾ ਕਿਹੜਾ ਪਤਾ ਗਾ ਕਦੋਂ ਬਾਹਰ ਚ ਆ ਖੜਨ। ਹੋਰ ਤੇ ਤਾਂ ਹੁਣ ਤੜਕੇ ਬਾਹਰ ਖਲਾ ਲਈਏ। ਹੁਣ ਦੇਖ ਲੈ, ਜੇ ਤੇਰੇ ਕੋਲ ਪੈਸੇ ਹੋਣਗੇ ਤੂੰ ਫੇਰ ਅੱਗੇ ਲਿਆਵਾਂਗੇ, ਜੇ ਤੇਰਾ ਪਿਛਲਾ ਹਿਸਾਬ ਸਹੀ ਰੱਖਾਂਗੇ ਫੇਰ ਹੀ ਦੇਂਗੇ ਤੂੰ ਸਾਨੂੰ ਕੱਪੜੇ। ਹੁਣ ਦੇਖ ਲੈ, ਜੇ ਤੇਰੇ ਪਿਛਲੇ ਨਾ ਦਵਾਂ, ਮੈਂ ਅੱਗੇ ਹੀ ਉਧਾਰ ਲਾ ਕੱਪੜੇ ਲਈ ਜਾਵਾਂ, ਤੂੰ ਕਿਹੜਾ ਮੈਨੂੰ ਦੇਂਗਾ? ਹੁਣ ਜੇ ਮੈਂ ਤੇਰਾ ਪੂਰਾ ਹਿਸਾਬ ਸਹੀ ਰੱਖੂੰਗੀ ਫੇਰ ਹੀ ਦੇਂਗਾ ਤੂੰ ਮੈਨੂੰ ਕੱਪੜੇ। ਤੇਰੇ ਕਿਹੜਾ ਘਰੋਂ ਆਉਂਦੇ ਨੇਗੇ, ਤੂੰ ਵੀ ਇੱਥੋਂ ਕਮਾ ਕੇ ਇੱਥੋਂ ਹੀ ਕੱਪੜਾ ਲਿਆਉਣਾ ਵਿਚਾਰਾ, ਹਨਾ ਵੀ? ਮਤਲਬ ਤੇਰਾ ਹਿਸਾਬ ਤਾਂ ਪੂਰਾ ਮੈਂ ਨਿੱਲ ਕਰਕੇ ਆਉਂਗੀ ਬਈ, ਤੇ ਮੈਂ ਆਪਣੇ ਹਿਸਾਬ ਦੀ ਪੂਰਾ ਰੋਕੀ ਟਾਕੀ ਨਹੀਂ ਆਉਂਦੀ ਬਈ। ਇੱਕ ਗੱਲ ਦੱਸਦੀ ਇੱਕ ਹੋਰ ਸੱਚ ਬਈ, ਘਰੇ ਸੁਨੇਹਾ ਨਾ ਲਾਈਂ, ਤੈਨੂੰ ਪਤਾ ਹੀ ਆ ਬੰਦੇ ਤਾਂ ਕਿਹੜੇ ਜਰਦੇ ਨੇ, ਕਿਸੇ ਦੇ ਨਹੀਂ ਜਰਦੇ ਬੰਦੇ। ਹੁਣ ਕੁੜੀਆਂ ਕਤਰੇ ਨੂੰ ਤਾਂ ਕੱਪੜੇ ਦੇਣੇ ਹੀ ਪੈਂਦੇ ਨੇ, ਹੁਣ ਵਿਹਾਰ ਤਿਉਹਾਰ ਤਾਂ ਕਰਨਾ ਹੀ ਪੈਂਦਾ ਗਾ। ਹੁਣ ਤੂੰ ਦੇਖ ਲੈ, ਕੁਛ ਮੈਂ ਦੁੱਧ ਪਾਉਣੀ ਆ, ਮੈਂ ਤੈਨੂੰ ਦੁੱਧ 'ਚ ਦੇ ਦਿਆ ਕਰੂੰ, ਬਾਕੀ ਮੇਰੀ ਪੈਨਸਲ ਆਉਂਦੀ ਆ, ਮੈਂ ਉਹ 'ਚ ਦੇ ਦਿਆ ਕਰੂੰ ਤੈਨੂੰ। ਐਂ ਕਰ ਕਰ ਤੇਰੇ ਮੈਂ ਸਾਰੇ ਪੈਸੇ ਲਾਹ ਦੂੰਗੀ ਭਾਈ, ਘਰੇ ਨਾ ਦੱਸੀਂ ਚੰਗਾ ਭਾਈ। ਹਾਂ, ਹੁਣ ਤੈਨੂੰ ਪਤਾ ਬੰਦੇ ਦਾ ਸੁਭਾਅ ਨਹੀਂ ਹੁੰਦਾ ਹੈਗਾ, ਕਹਿਣਗੇ ਇੰਨੇ ਕੱਪੜੇ ਫੇਰ ਚੱਕ ਲਿਆਉਂਦੀ ਆ ਗੀ। ਹੁਣ ਕੱਪੜੇ ਤਾਂ ਬੁੜੀਆਂ ਨੂੰ ਤਾਂ ਪਾਉਣੇ ਪੈਂਦੇ ਨੇਗੇ, ਬੰਦੇ ਤਾਂ ਇੱਕ ਕੁੜਤੇ ਪਜਾਮੇ 'ਚ ਫਿਰ ਲੈਂਦੇ ਨੇਗੇ, ਹੁਣ ਬੁੜੀਆਂ ਨੂੰ ਤਾਂ 100 ਕੱਪੜੇ ਲੈਣੇ ਪੈਂਦੇ ਨੇਗੇ। ਚੱਲ ਭਾਈ ਚੰਗਾ, ਜਾਂਦੀ ਹਾਂ ਮੈਂ। ਇੱਕ ਤਾਂ ਗੋਡਿਆਂ ਨੇ ਖਾ ਰੱਖਿਆ, ਹੋਰ ਕੀ ਹੈਗਾ, ਨਾ ਇੱਥੇ ਕੋਈ ਇਲਾਜ ਹੁੰਦਾ। ਮੈਂ ਚੱਲ ਗੋਲੀਆਂ ਲੈ ਲੂੰਗੀ, ਤਾਂ ਗੋਡੇ ਵਾਲ ਬਲਾਈ ਦੁਖਦੇ ਨੇ, ਬੈਠਾ ਨਹੀਂ ਜਾਂਦਾ ਹੈਗਾ ਭੋਰਾ ਵੀ। ਹਾਏ ਹਾਏ, ਪੌੜੀ ਦੇ ਮਸਾਂ ਉਤਰਿਆ ਜਾਂਦਾ ਗਾ।